ਕਿਸੇ ਕਵੀ ਨੇ ਔਰਤ ਨੂੰ ਮਹਾਨ ਆਖਿਆ, ਕਿਸੇ ਕਵੀ ਨੇ ਮਰਦ ਨੂੰ ਮਹਾਨ ਆਖਿਆ। ਮੈਂ ਨਹੀਂ ਜਾਣਦਾ ਕਿ ਉਹਨਾਂ ਲਿਖਣ ਵਾਲਿਆਂ ਦੀ, ਗੱਲ ਕਰਨ ਵਾਲਿਆਂ ਦੀ ਕੀ ਮਾਨਸਿਕਤਾ ਸੀ, ਪਰ ਮਰਦ ਬਿਨਾਂ ਔਰਤ ਅਧੂਰੀ ਹੈ ਅਤੇ ਔਰਤ ਬਿਨਾਂ ਮਰਦ ਅਧੂਰਾ ਹੈ। ਮਨੁੱਖ ਦੀ ਉਤਪਤੀ ਵਾਸਤੇ ਮਰਦ ਅਤੇ ਔਰਤ ਦਾ ਮੇਲ ਕੁਦਰਤ ਨੇ ਬਣਾਇਆ ਤੇ ਕੁਦਰਤ ਦੇ ਬਣਾਏ ਹੋਏ ਅਸੀਂ ਕਿਸੇ ਵੀ ਵਰਤਾਰੇ ਨੂੰ ਗਲਤ ਨਹੀਂ ਠਹਿਰਾ ਸਕਦੇ, ਕਿਉਂਕਿ ਮਾਲਕ ਨੇ ਪਤਾ ਨਹੀਂ ਕੀ ਸੋਚਿਆ, ਕਿੰਨਾ ਕੁ ਚਿਰ ਸੋਚਿਆ, ਜਿਹੜੀ ਚੀਜ਼ ਵੀ ਬਣਾਈ ਹੈ ਉਹ ਇਹ ਨਹੀਂ ਕਹਿ ਸਕਦੇ ਕਿ ਗਲਤ ਬਣਾਈ ਹੈ। ਸੋ ਇਹ ਕਲਪਨਾ ਕਰਨੀ ਬਹੁਤ ਦੂਰ ਹੈ ਕਿ ਮਰਦ ਜਾਂ ਔਰਤ ਦੇ ਮੇਲ ਤੋਂ ਬਿਨਾਂ ਜਾਂ ਨਰ ਤੇ ਮਾਦਾ ਤੋਂ ਬਿਨਾਂ ਪਸ਼ੂ ਪੰਛੀਆਂ ਦੇ ਵਿੱਚ ਵੀ ਤੇ ਮਨੁੱਖਾਂ ਦੇ ਵਿੱਚ ਵੀ ਕੁਦਰਤ ਦੀ ਉਤਪਤੀ, ਜਨਸੰਖਿਆ, ਪਰਿਵਾਰ ਦਾ ਵਾਧਾ ਹੋ ਸਕਦਾ ਹੈ। ਗੌਰ ਕਰਿਆ ਜੇ, ਉਸ ਮਾਲਕ ਨੇ ਮੁੱਛ ਅਤੇ ਗੁੱਤ ਦਾ ਕੰਸੈਪਟ ਐਵੇਂ ਨਹੀਂ ਬਣਾਇਆ, ਇਹਦੇ ਮਗਰ ਉਸ ਕਾਦੇ ਦੀ ਬਹੁਤ ਵੱਡੀ ਕੁਦਰਤ ਹੈ। ਜਿਨ੍ਹਾਂ ਨੂੰ ਮੇਰੀ ਗੱਲ ਸਮਝ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ। ਧੰਨਵਾਦ।